ਸਿਕੰਦਰੀ ਗੇਟ ਤੋਂ ਹਾਥੀ ਗੇਟ ਨੂੰ ਜਾਣ ਵਾਲੀ ਸੜਕ ਤੇ ਪਏ ਟੋਏ ਕਾਰਨ ਉੱਥੋਂ ਲੰਘਣ ਵਾਲੇ ਲੋਕ ਹੋ ਰਹੇ ਹਨ ਪਰੇਸ਼ਾਨ। ਨੇੜੇ ਦੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਸੜਕ ਵਿੱਚ ਟੋਏ ਪਏ ਹੋਏ ਹਨ, ਜਿਸ ਨਾਲ ਇੱਥੋਂ ਜੋ ਲੋਕ ਲੰਘਦੇ ਹਨ ਉਹ ਡਿੱਗਦੇ ਹਨ ਅਤੇ ਉਹਨਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਉਹਨਾਂ ਆਖਿਆ ਕਿ ਇਹਨਾਂ ਟੋਇਆਂ ਵਿੱਚ ਉਹਨਾਂ ਵੱਲੋਂ ਕਈ ਵਾਰ ਮਿੱਟੀ ਪਾਈ ਗਈ ਹੈ, ਪਰ ਕੋਈ ਵੀ ਫਾਇਦਾ ਨਹੀਂ ਹੁੰਦਾ। ਸੋ ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸੜਕ ਵਿੱਚ ਪਏ ਟੋਇਆਂ ਨੂੰ ਭਰਨਾ ਚਾਹੀਦਾ ਹੈ ਤੇ ਉਹਨਾਂ ਦੀ ਰਿਪੇਅਰ ਕਰਨੀ ਚਾਹੀਦੀ ਹੈ, ਤਾਂ ਜੋ ਇੱਥੋਂ ਲੰਘਣ ਵਾਲੇ ਲੋਕਾਂ ਦੀਆਂ ਪਰੇਸ਼ਾਨੀਆਂ ਹੱਲ ਹੋ ਸਕਣ।
ਇਹ ਹਾਲ ਗੇਟ, ਸਿਕੰਦਰੀ ਗੇਟ ਦੇ ਬਾਹਰ ਆਪਾਂ ਆ ਗਏ। ਮੇਨ ਜਿਹੜੇ ਆ ਸਾਡੇ ਦੋ ਟੋਏ ਮੇਨ ਪੈ ਗਏ ਆ ਸੜਕ ਦੇ ਵਿੱਚ, ਜਿਹਦੇ ਨਾਲ ਆਂਦੇ ਜਾਂਦਿਆਂ ਨੂੰ ਬੜੀ ਤੰਗੀ ਹੁੰਦੀ ਹੈ। ਕਈ ਵਾਰੀ ਇੱਥੇ ਜਨਾਨੀਆਂ ਨੂੰ ਸੱਟਾਂ ਵੀ ਲੱਗੀਆਂ। ਪ੍ਰਸ਼ਾਸਨ ਨੂੰ ਦੋ ਤਿੰਨ ਵਾਰੀ ਆਪਾਂ ਕਹਿ ਬੈਠੇ, ਜਿਹੜਾ ਵੀ ਉਹਨਾਂ ਦਾ ਸੈਨਟਰੀ ਇੰਸਪੈਕਟਰ ਆਂਦਾ ਜਾਂ ਕੋਈ ਵੀ ਆਂਦਾ, ਉਹਨੂੰ ਵੀ ਦੋ ਚਾਰ ਵਾਰੀ ਕਿਹਾ ਕਿ ਇਹ ਆਪਣਾ ਵੇਖੋ, ਉਹ ਕੋਈ ਵੀ ਅਜੇ ਹਾਲਾਤ ਨਹੀਂ ਸੁਧਰੇ।
ਫੋਟੋਆਂ ਖਿੱਚ ਕੇ ਲੈ ਜਾਂਦੇ ਆ।
ਦੋ ਤਿੰਨ ਵਾਰੀ ਫੋਟੋਆਂ ਖਿੱਚ ਕੇ ਲੈ ਗਏ ਆ, ਲੇਕਿਨ ਕੋਈ ਵੀ ਇਹਦਾ ਸੁਧਾਰ ਨਹੀਂ ਹੋਇਆ। ਇੱਥੇ ਪੈਪ ਪਾਈ ਸੀ ਕੋਈ ਇਹਨਾਂ ਨੇ, ਉਹ ਆਪਣੀ ਜਿਸ ਵੇਲੇ ਪਈਆਂ ਅੰਡਰਗਰਾਉਂਡ ਕੀਤੀ ਨਾ ਵਾਇਰਿੰਗ ਜਿਹੜੀ ਹੈ, ਉਹਦੇ ਕਰਕੇ ਹੋਇਆ ਕਿ ਬਹਿ ਗਈ ਸੜਕ, ਬਹਿ ਗਈ ਇਹ ਟੋਇਆ ਕੋਈ ਜਿਹੜੇ ਨਾ ਵਿੱਚ ਜ਼ਮੀਨ 'ਤੇ ਸੜਕ ਬਹਿ ਜਾਂਦੀ ਪਈ। ਹੁਣ ਸਮੱਸਿਆ ਇਹੀ ਆਂਦੀ ਪਈ ਹੈ ਕਿ ਜਿਹੜਾ ਵੀ ਕੋਈ ਰਾਹਗੀਰ ਆਂਦਾ, ਉਹਨੂੰ ਡਿੱਗਦਾ ਬਹੁਤ। ਦੋ ਚਾਰ ਇਹਨੂੰ ਇਹੀ ਡਿਮਾਂਡ ਹੈ ਕਿ ਇਹਨੂੰ ਸਹੀ ਕੀਤੀ ਜਾਵੇ।
ਇਹ ਹੈਗਾ ਵਾ ਸਿਕੰਦਰੀ ਗੇਟ, ਇੱਥੇ ਦੋ ਟੋਏ ਬੜੇ ਵੱਡੇ ਪੈ ਗਏ ਨੇ, ਜਿਹਦੇ ਨਾਲ ਐਕਸੀਡੈਂਟ ਹੋ ਜਾਂਦੇ ਨੇ। ਤੇ ਦੋ ਤਿੰਨ ਵਾਰੀ ਤੇ ਜਨਾਨੀ ਇੱਕ ਡਿੱਗ ਪਈ, ਬਜ਼ੁਰਗ ਜੀ, ਮੋਟਰਸਾਈਕਲ ਦੇ ਪਿੱਛੋਂ, ਤੇ ਕੱਲ ਇੱਕ ਸਰਦਾਰ ਜੀ ਥਰੀ ਵੀਲਰ ਦੇ ਵਿੱਚੋਂ ਡਿੱਗ ਪਿਆ। ਥਰੀ ਵੀਲਰ ਦੇ ਵਿੱਚੋਂ ਹੀ ਡਿੱਗ ਪਿਆ। ਉਹ ਮੁੜ ਕੇ ਥਰੀ ਵੀਲਰ 'ਚ ਨਹੀਂ ਬੈਠਾ ਤੇ ਉਹ ਸਿੱਧਾ ਹੀ ਹੋਰ ਕਿਸੇ ਨਾਲ ਬਹਿ ਕੇ ਤੇ ਚਲ ਗਿਆ। ਇਹਦੇ ਵਿੱਚ ਨਾ ਪਾਈਪ ਪਾਈ ਹੋਈ ਕੋਈ, ਤੇ ਉਹਦੇ ਨਾਲ ਉਹ ਪੋਲੀ ਹੋ ਗਈ ਜਗ੍ਹਾ, ਤੇ ਪੋਲੀ ਹੋਣ ਨਾਲ ਟੋਏ ਪੈ ਗਏ ਆ। ਇਹ ਸਹੀ ਕੀਤਾ ਜਾਵੇ ਇਹਨੂੰ, ਬੜੇ ਢੰਗ ਨਾਲ ਸਹੀ ਕਰਨ ਤੇ ਰੋੜੀ ਰੂੜੀ ਪਾ ਕੇ ਲੁੱਕ ਪਾਈ ਜਾਵੇ।
ਅੰਮ੍ਰਿਤਸਰ ਸਿਕੰਦਰੀ ਗੇਟ ਤੋਂ ਜਿਹੜੀ ਸੜਕ ਹਾਥੀ ਗੇਟ ਨੂੰ ਜਾਂਦੇ, ਉੱਥੇ ਅਸੀਂ ਖੜੇ ਆ ਤੇ ਉੱਥੇ ਸੜਕ ਵਿੱਚ ਦੋ ਟੋਏ ਪਏ ਹਨ। ਇਹ ਟੋਏ ਪਏ ਕਾਰਨ ਜਿਹੜੇ ਇੱਥੋਂ ਰਾਹਗੀਰ ਲੰਘਦੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਵਾਰ ਈ ਰਿਕਸ਼ੇ ਵੀ ਇੱਥੇ ਪਲਟ ਚੁੱਕੇ ਨੇ, ਕਈ ਵਾਰੀ ਲੋਕਾਂ ਨੂੰ ਸੱਟਾਂ ਵੀ ਲੱਗ ਚੁੱਕੀਆਂ। ਲਾਗੇ ਜਿਹੜੇ ਕਿ ਦੁਕਾਨਦਾਰ ਆ, ਉਹਨਾਂ ਨੇ ਆਖਿਆ ਕਿ ਨਗਰ ਨਿਗਮ ਵਿਭਾਗ ਨੂੰ ਇਸ ਬਾਰੇ ਦੱਸਿਆ ਗਿਆ ਹੈ, ਪਰ ਇਹ ਜਿਹੜੀਆਂ ਸੜਕ ਦੇ ਉੱਪਰ ਟੋਏ ਪਏ ਆ, ਇਸ ਦੇ ਉੱਪਰ ਨਾ ਤਾਂ ਕੋਈ ਰੋੜੀ ਪਾਈ ਜਾਂਦੀ ਹੈ ਤੇ ਨਾ ਹੀ ਇੱਥੇ ਕੋਈ ਲੁੱਕ ਪਾਈ ਜਾ ਰਹੀ, ਜਿਸ ਨਾਲ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇੱਕ ਵਾਰ ਫਿਰ ਦੁਕਾਨਦਾਰਾਂ ਨੇ ਨਗਰ ਨਿਗਮ ਦੇ ਅੱਗੇ ਗੁਹਾਰ ਲਗਾਈ ਹੈ, ਜਿਹੜੇ ਇੱਥੇ ਟੋਏ ਪਏ ਹਨ ਉਹਨਾਂ ਦੀ ਜਲਦ ਤੋਂ ਜਲਦ ਮੁਰੰਮਤ ਕੀਤੀ ਜਾਵੇ, ਤਾਂ ਜੋ ਇੱਥੇ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway ਖਬਰਾਂ ਦੇ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।